ਤੁਸੀਂ ਦੇਖ ਰਹੇ ਹੋ Punjabi Khabarnama. Punjabi Khabarnama ਨਿਊਜ਼ ਚੈਨਲ 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਮਿਲਾਉਂਦੇ ਹਾਂ ਤੁਹਾਨੂੰ ਇੱਕ ਜ਼ਿਲ੍ਹਾ ਮਲੇਰਕੋਟਲਾ ਦੇ ਹਲਕਾ ਅਮਰਗੜ੍ਹ ਤੋਂ ਵਿਧਾਇਕ ਪ੍ਰੋਫੈਸਰ ਜਸਵੰਤ ਸਿੰਘ ਗੱਜਣਮਾਜਰਾ ਜੀ, ਜਿਨ੍ਹਾਂ ਕੋਲੇ ਹਰ ਰੋਜ਼ ਹੀ ਹਲਕੇ ਦੇ ਲੋਕਾਂ ਦਾ ਮੇਲਾ ਲੱਗਿਆ ਰਹਿੰਦਾ ਹੈ। ਆਪੋ ਆਪਣੇ ਕੰਮ ਕਰਵਾਉਣ ਦੇ ਲਈ ਲੋਕ ਵੱਡੀ ਗਿਣਤੀ ਉਹਨਾਂ ਕੋਲ ਪਹੁੰਚ ਰਹੇ ਨੇ। ਇਹ ਇੱਕੋ ਇੱਕ ਵਿਧਾਇਕ ਨੇ ਜੋ ਲੋਕਾਂ ਦੇ ਵਿੱਚ ਹੀ ਜਾ ਕੇ, ਉਹਨਾਂ ਦੇ ਵਿੱਚ ਬੈਠ ਕੇ ਹੀ ਉਹਨਾਂ ਦੇ ਗੱਲਾਂ ਬਾਤਾਂ ਸੁਣਦੇ ਨੇ ਅਤੇ ਮੌਕੇ 'ਤੇ ਹੀ ਉਹਨਾਂ ਦੇ ਹੱਲ ਕਰਵਾ ਦਿੰਦੇ ਨੇ। ਅੱਜ ਵੱਡੀ ਗਿਣਤੀ ਦੇ ਵਿੱਚ ਪਿੰਡ ਸੋਕਰਾਂ ਤੋਂ ਨੌਜਵਾਨ ਆਗੂ ਗੁਰਦੀਪ ਸਿੰਘ ਦੀ ਰਹਿਨੁਮਾਈ ਦੇ ਵਿੱਚ ਵੱਡੀ ਗਿਣਤੀ ਵਿੱਚ ਦੂਸਰੀਆਂ ਪਾਰਟੀਆਂ ਕਾਂਗਰਸ ਤੇ ਅਕਾਲੀ ਦਲ ਨੂੰ ਛੱਡ ਕੇ ਵੱਡੀ ਗਿਣਤੀ ਵਰਕਰ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ, ਜਿਨ੍ਹਾਂ ਦਾ ਗੱਜਣ ਮਾਜਰਾ ਜੀ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ। ਆਓ ਕਰਦੇ ਹਾਂ ਗੱਲਬਾਤ,
ਕੀ ਨਾਮ ਹੈ ਜੀ ਆਪਣਾ?
ਹਾਂਜੀ, ਮੇਰਾ ਨਾਮ ਗੁਰਦੀਪ ਸਿੰਘ ਹੈ।
ਕੀ ਕਹਿਣਾ ਉਹਨਾਂ ਦਾ, ਸੁਣੋ ਤੁਸੀਂ ਵੀ।
ਮੈਂ ਪਿੰਡ ਸ਼ੋਕਰਾਂ ਤੋਂ ਆਮ ਆਦਮੀ ਪਾਰਟੀ ਦਾ ਵਲੰਟੀਅਰ ਹਾਂ। ਮੈਂ ਐਮ ਐਲ ਏ ਸਰਦਾਰ ਜਸਵੰਤ ਸਿੰਘ ਜੀ ਗੱਜਣ ਮਾਜਰਾ ਦੇ ਸ਼ਖਸੀਅਤ ਤੋਂ ਬਹੁਤ ਸਾਲ ਪਹਿਲਾਂ ਤੋਂ ਪ੍ਰਭਾਵਿਤ ਹਾਂ, ਜਦੋਂ ਇਹ ਰਾਜਨੀਤੀ ਦੇ ਖੇਤਰ ਵਿੱਚ ਨਹੀਂ ਆਏ ਸੀ। ਸਭ ਤੋਂ ਪਹਿਲਾਂ ਇਹਨਾਂ ਨੇ ਸਿੱਖਿਆ ਦੇ ਖੇਤਰ ਵਿੱਚ ਚਾਨਣ ਮੁਨਾਰਾ ਪਾਇਨੀਅਰ ਕਨਵੈਂਟ ਸਕੂਲ ਸਾਡੇ ਏਰੀਏ ਦੇ ਵਿੱਚ ਬੱਚਿਆਂ ਨੂੰ ਜੋ ਬਹੁਤ ਹੀ ਚੰਗੀ ਸਿੱਖਿਆ ਪ੍ਰੋਵਾਈਡ ਕਰ ਰਿਹਾ ਹੈ। ਅਸੀਂ ਅਤਿ ਹੀ ਧੰਨਵਾਦੀ ਹਾਂ ਇਹਨਾਂ ਦੇ, ਕਿਉਂਕਿ ਇੱਥੋਂ ਬੱਚੇ ਬਹੁਤ ਜ਼ਿਆਦਾ ਕਾਮਯਾਬ ਹੋ ਕੇ ਨਿਕਲੇ ਹਨ। ਉਸ ਤੋਂ ਬਾਅਦ ਜਦੋਂ ਇਹ ਪੋਲੀਟੀਕਲ ਲਾਈਨ ਦੇ ਵਿੱਚ ਆਏ ਨੇ ਤਾਂ ਅਸੀਂ ਇਹਨਾਂ ਨਾਲ ਜੁੜੇ ਹੋਏ ਹਾਂ ਅਤੇ ਸਾਡੇ ਬਲੋਕ ਪ੍ਰਧਾਨ ਸਰਦਾਰ ਜਰਨੈਲ ਸਿੰਘ ਜੀ ਲਸੋਈ ਅਤੇ ਲਖਵੀਰ ਸਿੰਘ ਜੀ ਬਬਲੀ ਅਤੇ ਸਾਡੇ ਐਮ ਐਲ ਏ ਸਾਹਿਬ, ਅਸੀਂ ਇਹਨਾਂ ਨਾਲ ਛਾਤੀ ਠੋਕ ਕੇ ਖੜ੍ਹੇ ਹਾਂ। ਔਰ ਸਾਡੇ ਪਿੰਡੋਂ ਅੱਜ ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਅਕਾਲੀ, ਕਾਂਗਰਸੀ ਕਈ ਵਰਕਰ ਇਹਨਾਂ ਦੀ ਪ੍ਰੇਰਨਾ ਸਦਕਾ ਇਹਨਾਂ ਤੋਂ ਪ੍ਰਭਾਵਿਤ ਹੋ ਕੇ ਪਾਰਟੀ ਦੇ ਵਿੱਚ ਸ਼ਾਮਿਲ ਹੋਏ ਨੇ।
ਨਸ਼ੇ ਦੇ ਪ੍ਰਤੀ ਜਿਹੜੀ ਮਤਲਬ ਮੁਹਿੰਮ ਚੱਲ ਰਹੀ ਹੈ, ਉਹਨੂੰ ਪ੍ਰਾਪਤ ਹੋ ਕੇ ਚੱਲੇ ਹੋ ਤੁਸੀਂ, ਜਾਂ ਹੋਰ ਜਿਹੜੇ ਵਿਕਾਸ ਦੇ ਕੰਮ ਐਮ ਐਲ ਏ ਸਾਹਿਬ ਨੇ ਕਰੇ ਨੇ?
ਦੇਖੋ ਜੀ, ਖੇਤਾਂ ਦੇ ਵਿੱਚ ਹੁਣ ਪਾਈਪ ਪੈ ਰਹੇ, ਜਿੱਥੇ ਪਾਣੀ ਦਾ ਸੰ ਪ੍ਰਬੰਧ ਨਹੀਂ ਹੈਗਾ, ਹਰ ਖੇਤ ਨੂੰ ਪਾਣੀ ਲੱਗ ਰਿਹਾ ਹੈ। ਔਰ ਨਸ਼ਿਆਂ ਵਿਰੁੱਧ ਤਾਂ ਤੁਹਾਨੂੰ ਪਤਾ ਹੀ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਕਿੱਡੇ ਵੱਡੇ ਲੈਵਲ 'ਤੇ ਪੰਜਾਬ ਸਰਕਾਰ ਵੱਲੋਂ ਪ੍ਰੋਗਰਾਮ ਚਲਾਇਆ ਜਾ ਰਿਹਾ। ਸੋ ਮੈਂ ਇਕੱਲਾ ਹੀ ਨਹੀਂ, ਸਾਰਾ ਯੂਥ ਇਹਨਾਂ ਤੋਂ ਪ੍ਰਭਾਵਿਤ ਹੈ। ਬਹੁਤ ਚੰਗਾ ਕੰਮ ਹੋ ਰਿਹਾ।
ਅਮਰਗੜ੍ਹ ਹਲਕੇ ਦੇ ਪਿੰਡ ਦੇ ਯਾਨੀ ਕਿ ਬਹੁਤ ਜ਼ਿਆਦਾ ਐਮ ਐਲ ਏ ਸਾਹਿਬ ਤੋਂ ਪ੍ਰਭਾਵਿਤ ਹੋਏ ਨੇ।
ਜੀ ਬਿਲਕੁਲ, ਹਰ ਰੋਜ਼ ਹਰ ਪਿੰਡ ਦੇ ਵਿੱਚੋਂ ਵਰਕਰ ਇਹਨਾਂ ਨਾਲ ਨਵੇਂ ਜੁੜ ਰਹੇ ਨੇ, ਬਹੁਤ ਚੰਗਾ ਕੰਮ ਕਰ ਰਹੇ ਨੇ।
ਕੀ ਕਹਿਣਾ ਚਾਹੋਗੇ ਮਤਲਬ ਆਮ ਪਿੰਡਾਂ ਦੇ ਲੋਕਾਂ ਨੂੰ ਜਾਂ ਪਿੰਡ ਵਾਸੀਆਂ ਨੂੰ?
ਮੈਂ ਖਾਸ ਤੌਰ 'ਤੇ ਯੂਥ ਨੂੰ ਇਹੀ ਬੇਨਤੀ ਕਰਨਾ ਚਾਹਾਂਗਾ ਕਿ ਸਭ ਤੋਂ ਪਹਿਲਾਂ ਤਾਂ ਉਹ ਖੇਡਾਂ ਨਾਲ ਜੁੜਨ ਔਰ ਨਸ਼ਿਆਂ ਤੋਂ ਦੂਰ ਰਹਿਣ, ਔਰ ਸਾਡੇ ਐਮ ਐਲ ਏ ਸਾਹਿਬ ਵਰਗੇ ਦੂਰ ਦ੍ਰਿਸ਼ਟੀ ਵਾਲੇ, ਚੰਗੀ ਸੋਚ ਵਾਲੇ ਲੀਡਰ ਦੇ ਨਾਲ ਜੁੜਨ, ਔਰ ਪੋਲੀਟੀਕਲ ਖੇਤਰ ਕੋਈ ਮਾੜਾ ਖੇਤਰ ਨਹੀਂ ਹੈ, ਇਸ ਦੇ ਵਿੱਚ ਵੀ ਆਉਣ ਤਾਂ ਕਿ ਆਪਣੇ ਜਿਹੜੇ ਸਮਾਜ ਨੂੰ ਅਸੀਂ ਨਰੋਆ ਬਣਾ ਸਕੀਏ ਔਰ ਅਸੀਂ ਆਪਣੇ ਪੰਜਾਬ ਦਾ ਵਿਕਾਸ ਕਰ ਸਕੀਏ।
ਅਸੀਂ ਦੇਖ ਰਹੇ ਹਾਂ ਕਿ ਐਮ ਐਲ ਏ ਸਾਹਿਬ ਦੇ ਹਮੇਸ਼ਾ ਹੀ ਸਵੇਰੇ ਤੋਂ ਲੈ ਕੇ ਸ਼ਾਮ ਤੱਕ ਭੀੜ ਲੱਗੀ ਰਹਿੰਦੀ ਆਮ ਲੋਕਾਂ ਦੀ, ਕੀ ਉਹਨਾਂ ਦੀ ਸਮੱਸਿਆ ਦੇ ਤੁਰੰਤ ਹੀ ਹੱਲ ਕਰੇ ਜਾਂਦੇ ਨੇ?
ਜੀ ਬਿਲਕੁਲ। ਜੀ ਬਿਲਕੁਲ, ਜੋ ਉਹਨਾਂ ਕੋਲ ਹੁੰਦਾ ਜਦੀ ਸੈਕਟਰੀ ਸਾਹਿਬ ਵਗੈਰਾ ਜਾਂ ਜੋ ਵੀ ਸੰਬੰਧਿਤ ਅਧਿਕਾਰੀ ਨਾਲ ਦੀ ਨਾਲ ਫੋਨ ਮਾਰਦੇ ਨੇ। ਔਰ ਇਹਨਾਂ ਦੀ ਇੱਕ ਚੰਗੀ ਸੋਚ ਦਾ ਮੈਂ ਇਹ ਗੱਲ ਕਹਿਣਾ ਚਾਹਾਂਗਾ ਕਿ ਇਹਨਾਂ ਨੇ ਕਦੇ ਲਾਰਾ ਨਹੀਂ ਲਾਇਆ ਜੀ। ਇਹਨਾਂ ਨੇ ਪੋਲੀਟੀਕਲ ਮੰਤਵ ਲਈ ਕਦੇ ਲਾਰਾ ਨਹੀਂ ਲਾਇਆ। ਜੋ ਸਹੀ ਕੰਮ ਜਾਇਜ਼ ਹੈ ਮੌਕੇ 'ਤੇ ਹੱਲ ਕਰਦੇ ਨੇ, ਨਹੀਂ ਅਗਲੇ ਨੂੰ ਕਹਿੰਦੇ ਵੀ ਇਹ ਕੰਮ ਭਾਈ ਅਸੀਂ ਇਸ ਕੰਮ ਸਹੀ ਕਾਨੂੰਨੀ ਤੌਰ 'ਤੇ ਸਹੀ ਨਹੀਂ, ਅਸੀਂ ਇਹ ਨਹੀਂ ਕਰਨਾ। ਇਹ ਇਹਨਾਂ ਦੀ ਸੋਚ ਤੋਂ ਪ੍ਰਭਾਵਿਤ ਜੀ।
ਨਹੀਂ, ਹਰ ਰੋਜ਼ ਸੰਗਤ ਆਉਂਦੀ ਹੈ, ਬਹੁਤ ਸਾਰੇ ਕੰਮ ਹੁੰਦੇ ਨੇ।
ਜੀ।
ਕਈ ਪਿੰਡਾਂ ਦੇ ਵਿੱਚੋਂ ਸਾਡੇ ਨਾਲ ਹੋਰ ਪਾਰਟੀਆਂ ਦੇ ਵਿੱਚੋਂ ਜਿਹੜਾ ਪਹਿਲਾਂ ਕਿਸੇ ਪਾਰਟੀ 'ਚ ਕੰਮ ਕਰਿਆ ਹੁੰਦਾ, ਉਹ ਵੀ ਸੰਗਤ ਸਾਡੇ ਵਿੱਚ ਹਮੇਸ਼ਾ ਹੀ ਇੱਥੇ ਆ ਕੇ ਸਾਡੀ ਪਾਰਟੀ ਦੇ ਵਿੱਚ ਸ਼ਾਮਲ ਹੁੰਦੇ ਨੇ। ਅਤੇ ਮੈਂ ਸਾਡਾ ਤਾਂ ਇੱਕੋ ਮਕਸਦ ਆ ਵੀ ਪਿੰਡਾਂ ਦਾ ਵਿਕਾਸ ਕਰਨਾ, ਪਿੰਡਾਂ ਦਾ ਭਵਿੱਖ ਦੀਆਂ ਯੋਜਨਾ ਬਣਾਉਣੀ, ਸਾਡੇ ਬੱਚਿਆਂ ਦਾ ਭਵਿੱਖ ਨੂੰ ਸੁਰੱਖਿਅਤ ਕਰਨਾ।
ਸਰ, ਹੁਣ ਕਿਹੜੇ ਪੰਚਾਇਤ ਦੇ ਜਾਂ ਪਿੰਡ ਦੇ ਮਤਲਬ ਲੋਕ ਜੁੜੇ ਨੇ?
ਅੱਜ ਸਾਡੇ ਕੋਲੇ ਨਗਰ ਸੋਕਰਾ ਸਾਡੇ ਗੁਆਂਢ ਦੇ ਪਿੰਡ ਆ, ਜਿਹਦੇ ਵਿੱਚੋਂ ਬਹੁਤ ਸਾਰੇ ਸੱਜਣ ਜਿਹੜੇ ਕਿ ਪਹਿਲਾਂ ਵੀ ਚੰਗੇ ਕੰਮ ਬਹੁਤ ਕਰਦੇ ਆ, ਪਰ ਉਹਨਾਂ ਨੇ ਅੱਜ ਸਾਨੂੰ ਆ ਕੇ ਖੁਦ ਕਿਹਾ, ਕਹਿੰਦੇ ਵੀ ਇੱਕ ਤਾਂ ਵਿਕਾਸ ਦੇ ਬਹੁਤ ਕਾਰਨ ਨੇ, ਜਿਵੇਂ ਖੇਤਾਂ ਨੂੰ ਪਾਣੀ ਲਾਉਣਾ, ਟਰੀਟਮੈਂਟ ਪਲਾਂਟ ਲਾਉਣੇ, ਗੰਦਾ ਪਾਣੀ ਕੱਢਣਾ। ਫਿਰ ਉਹਨਾਂ ਨੇ ਕਿਹਾ ਵੀ ਜਿਹੜਾ ਨਹਿਰੀ ਪਾਣੀ ਸਾਡੇ ਪਿੰਡਾਂ ਨੂੰ ਆਉਣ ਲੱਗੇ ਨੇ, ਪਾਈਪ ਪੈਣ ਲੱਗੇ, ਵੀ ਹੁਣ ਸਾਡੇ ਪਿੰਡ 'ਚੋਂ ਪਾਲਟੀ ਬਾਜੀ ਕਰੀਬ ਖਤਮ ਹੋ ਗਈ, ਵੀ ਅਸੀਂ ਪੰਜਾਬ ਪਿੰਡ ਨੂੰ ਅਤੇ ਸਾਡੇ ਪੰਜਾਬ ਨੂੰ ਰੰਗਲਾ ਬਣਾਉਣ ਖਾਤਰ ਸਾਰਾ ਪਿੰਡ ਇੱਕ ਮੁੱਠ ਹੋ ਕੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਸਾਥ ਦੇਣਾ।
ਇੱਕ ਸਰ, ਜਿਹੜੇ ਵਿਕਾਸ ਕਾਰਜ ਨੇ ਅਮਰਗੜ੍ਹ ਦੇ ਵਿੱਚ ਕਿੰਨੇ ਕੁ ਹੋ ਗਏ?
ਗਿਣਤੀ ਤਾਂ ਨਹੀਂ ਕੋਈ ਤੁਸੀਂ ਵੀ ਨਹੀਂ ਕਰ ਸਕਦੇ, ਕੰਮ ਅਣਗਿਣਤ ਹੋ ਰਹੇ ਨੇ। ਸਾਡੇ ਤਾਂ ਏਜੰਡੇ ਹੁੰਦੇ ਨੇ ਵੀ ਜਿਵੇਂ ਪਹਿਲਾਂ ਨਹਿਰੀ ਪਾਣੀ ਦੇ ਅਸੀਂ ਸਾਰੇ ਹਲਕੇ 'ਚ ਦੇਣ ਦਾ ਯਤਨ ਕਰ ਰਹੇ ਹਾਂ, ਉਹ ਤੋਂ ਬਾਅਦ ਹੁਣ ਟਰੀਟਮੈਂਟ ਸਾਰੇ ਪਾਈਪ ਦੱਬੇ ਜਾ ਰਹੇ ਨੇ ਅਤੇ ਫਿਰ ਟਰੀਟਮੈਂਟ ਪਲਾਂਟ ਲਾਉਣੇ ਨੇ। ਫਿਰ ਹਰ ਪਿੰਡ ਦੇ ਵਿੱਚ ਛੋਟਾ ਵੱਡਾ ਜਿਹੋ ਜਿਹਾ ਪਿੰਡ 'ਚ ਥਾਂ ਖੇਡ ਮੈਦਾਨ ਦੇਣਾ। ਮਤਲਬ ਅਸੀਂ ਟਾਰਗੇਟ ਮਿਸ਼ਨ ਅਤੇ ਅਲੱਗ ਅਲੱਗ ਏਜੰਡਿਆਂ 'ਤੇ ਕੰਮ ਕਰਦੇ ਰਹਿੰਦੇ ਹਾਂ, ਅਤੇ ਜਿਹੜੇ ਨਿੱਕੇ ਮੋਟੇ ਕੰਮ ਜਿਨ੍ਹਾਂ ਨੂੰ ਅੱਗੇ ਲੋਕ ਕਹਿੰਦੇ ਅਤੇ ਉਹਨਾਂ ਕੰਮਾਂ ਨੂੰ ਤਾਂ ਅਸੀਂ ਕਦੇ ਆਪਣੇ ਏਜੰਡੇ 'ਚ ਨਹੀਂ ਪਾਇਆ। ਅਸੀਂ ਤਾਂ ਵੱਡੇ ਅਤੇ ਭਵਿੱਖ ਦੇ ਕੰਮ ਕਰਦੇ
ਇੱਕ ਜਿਹੜਾ ਆਪਣੇ ਨਸ਼ਿਆਂ ਦੇ ਖਿਲਾਫ ਯੁੱਧ ਜਿਹੜਾ ਪੰਜਾਬ ਸਰਕਾਰ ਚਲਾ ਰਹੀ ਹੈ, ਅਤੇ ਉਹਦਾ ਕਿੰਨਾ ਕੁ ਮਤਲਬ ਆਪਣੇ ਪਿੰਡਾਂ 'ਚ, ਹਲਕੇ 'ਚ ਕਿੰਨਾ ਕੁ ਸਹਿਯੋਗ ਹੋ ਰਿਹਾ?
ਹਾਂ। ਤੁਹਾਨੂੰ ਵੀ ਬਹੁਤ ਖਬਰਾਂ ਆਈਆਂ ਹੋਣਗੀਆਂ ਤੁਹਾਡੇ ਕੋਲੇ, ਤੁਹਾਨੂੰ ਪਤਾ ਲੱਗਦਾ ਤੁਸੀਂ ਕਿਸੇ ਸਮਾਗਮ 'ਚ ਸ਼ਾਮਲ ਵੀ ਹੋਗੇ। ਲੋਕੀ ਜਿਵੇਂ ਤਨੋਂ ਮਨੋਂ ਤਨੋਂ ਸਾਥ ਦੇ ਰਹੇ ਨੇ। ਉਹ ਕਹਿੰਦੇ ਨੇ ਵੀ ਜੇ ਪੰਜਾਬ ਦੇ ਵਿੱਚ ਵੀ ਇਕੱਲੀ ਸਰਕਾਰ ਦਾ ਵੀ ਸਾਡਾ ਵੀ ਫਰਜ਼ ਹੈ। ਲੋਕ ਆਪਣਾ ਫਰਜ਼ ਸਮਝਦੇ ਹੋਏ ਸਾਡੇ ਇਸ ਯਾਤਰਾ ਦੇ ਵਿੱਚ, ਇਸ ਮਿਸ਼ਨ ਦੇ ਵਿੱਚ ਸ਼ਾਮਲ ਹੋ ਰਹੇ ਨੇ ਅਤੇ ਸਾਰੇ ਇਸ ਗੱਲ ਤੋਂ ਬਹੁਤ ਖੁਸ਼ ਨੇ ਵੀ ਹੁਣ ਜਿੱਦਣ ਦੀ ਇਹ ਸਰਕਾਰ ਨੇ ਬਹੁਤ ਜ਼ਿਆਦਾ ਸਖਤੀ ਕਰੀ ਹੈ, ਪਿੰਡਾਂ ਦੇ ਵਿੱਚ ਨਸ਼ੇ ਦਾ ਬੋਲਬਾਲਾ ਵੀ ਘਟਿਆ।
ਸਰ, ਜਿਹੜੇ ਨਸ਼ਾ ਤਸਕਰ ਹਜੇ ਵੀ ਬਾਹਰ ਨੇ, ਉਹਨਾਂ ਨੂੰ ਸੰਦੇਸ਼ ਤੁਸੀਂ ਕੀ ਦੇਣਾ ਚਾਹੋਗੇ?
ਨਹੀਂ, ਅਸੀਂ ਤਾਂ ਇੱਕੋ ਕਹਿੰਦੇ ਹਾਂ ਵੀ ਜਾਂ ਤਾਂ ਧੰਦਾ ਛੱਡ ਦਿਓ ਜਾਂ ਪੰਜਾਬ ਛੱਡ ਦਿਓ। ਸਾਡੇ ਕੋਲ ਤਾਂ ਦਬ ਦੀ ਗੱਲੇ ਨਹੀਂ ਕੋਈ ਹੈ।
ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ?
ਨੌਜਵਾਨ ਨੂੰ ਕਹਿੰਦੇ ਜਵਾਨੀ ਦਾ ਨਸ਼ਾ ਰੱਖੋ ਅਤੇ ਆਪਦੇ ਭਵਿੱਖ ਨੂੰ ਸਵਾਰੋ। ਜੇ ਤੁਹਾਨੂੰ ਪਤਾ ਲੱਗੇ ਵੀ ਅਸੀਂ ਪੰਜਾਬ ਦੇ ਵਾਸੀ ਹਾਂ, ਅਤੇ ਜਿਨ੍ਹਾਂ ਨੂੰ ਕਹਿੰਦੇ ਪ੍ਰੋਫੈਸਰ ਪੂਰਨ ਸਿੰਘ ਨੇ ਕਿੰਨਿਆਂ ਲੇਖਕਾਂ ਨੇ ਕਿਹਾ ਵੀ ਜਿਹੜੇ ਗੱਭਰੂ ਪੰਜਾਬ ਦੇ, ਮਤਲਬ ਗੱਭਰੂ ਬਣ ਕੇ ਦਿਖਾਉਣ, ਫਿਰ ਅਸੀਂ ਖੁਸ਼ ਹੋਵਾਂਗੇ। ਜਿੰਨਾ ਚਿਰ ਸਾਨੂੰ ਨੱਚਦੀ ਜਵਾਨੀ ਪੰਜਾਬ ਦੀ ਸਾਡੇ ਸਾਹਮਣੇ ਹੋਊਗੀ, ਫਿਰ ਸਾਡੀ ਮਨ ਦੀ ਖੁਸ਼ੀ ਪੂਰੀ ਹੋਊਗੀ।